ਪਤਾ ਜਿਹੜਾ ਹੁਣ ਜਾਊ ਕੋਈ ਕੱਲ੍ਹ ਤੋਂ ਸੀਸੀਟੀਵੀ ਕੈਮਰੇ ਤੋਂ।
ਭਾਈ ਥੱਲੋਂ ਕੱਢ ਕੇ ਲਿਆ ਸਕੂਟਰ ਦੇ ਉਹਨੂੰ ਬੰਦੇ ਨੂੰ, ਇੱਧਰੋਂ ਨਹੀਂ ਗਿਆ ਉਹ।
ਮੇਰਾ ਨਾਮ ਮਾਨ ਸਿੰਘ ਆ ਵੀਰੇ ਜੀ।
ਕੀ ਗੱਲ ਹੋਈ ਅੱਜ ਉਰੇ?
ਵੀਰ ਜੀ, ਪਤਾ ਨਹੀਂ ਲੱਗਿਆ ਜੀ ਉਹਦੇ ਕੀ ਕਹਾਣੀ ਹੋਈ ਆ। ਉਹ ਬੰਦਾ ਦੁਕਾਨ ਕੱਢਦਾ ਸੀ ਤੇ ਐਕਸੀਡੈਂਟ ਹੋ ਗਿਆ, ਟਰੱਕ ਲੰਘ ਗਿਆ ਜੀ ਉੱਪਰ ਦੀ।
ਕਿੱਥੇ ਦਾ ਜੀ ਇਹ ਬੰਦਾ?
ਇਹ ਕਾਹਨਗੜ੍ਹ ਦਾ ਸੀ ਵੀਰੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ?
ਜਿਹੜੇ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ, ਇੱਥੇ ਬੱਤੀ ਲੱਗਣੀ ਚਾਹੀਦੀ, ਸਟਾਪ ਹੋਣਾ ਚਾਹੀਦਾ ਗਾ ਕਿਤੇ। ਜਿਹੜੇ ਜਿਹੜੇ ਬੰਦੇ ਆਉਂਦੇ ਨੇ ਇੱਥੇ ਸਪੀਡ ਤੇ ਬਹੁਤ ਆਉਂਦੇ ਨੇ, ਇੱਥੇ ਖੜਨਾ ਚਾਹੀਦਾ ਮੰਨ ਕੇ ਕੋਈ ਗੱਡੀ ਖੜ ਕੇ ਦੂਜੇ ਪਾਰ ਹੋਣੇ ਚਾਹੀਦੇ ਨੇ।
ਐਕਸੀਡੈਂਟ ਬਹੁਤ ਹੁੰਦੇ ਨੇ ਜੀ, ਐਕਸੀਡੈਂਟ ਬਹੁਤ ਹੁੰਦੇ ਨੇ ਬੇਟਾ। ਮੈਂ ਉਰੇ ਮੈਂ ਆਪਣਾ ਘਰ ਆ ਸਾਹਮਣੇ, ਬਹੁਤ ਐਕਸੀਡੈਂਟ ਹੁੰਦੇ।
ਵੀ ਇੱਥੇ ਸਰਕਾਰ ਨੂੰ ਇਹ ਚਾਹੀਦਾ ਗਾ ਵੀ ਇੱਥੇ ਬੱਤੀ ਲੱਗਣੀ ਜ਼ਰੂਰੀ ਨੇ, ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ।
ਇਹਦਾ ਐਕਸੀਡੈਂਟ ਬਹੁਤ ਹੁੰਦੇ ਨੇ, ਕਿੰਨੇ ਬੰਦੇ ਮਰ ਚੁੱਕੇ ਨੇ। ਵੀ ਸਰਕਾਰ ਨੂੰ ਕੋਈ ਕਰਨਾ ਚਾਹੀਦਾ ਇੱਥੇ ਵੀ ਕਿ ਸਰਕਾਰ ਕਿਉਂ ਨਹੀਂ ਕਰਦੀ?
ਇੱਥੇ ਬੱਤੀ ਲੱਗਣੀ ਚਾਹੀਦੀ ਨੇ ਜੀ।
ਬੱਤੀਆਂ ਬੁੱਤੀਆਂ ਜੋ ਵੀ ਸਿਸਟਮ ਕਰਨ, ਅਨੇਕਾਂ ਹੀ ਐਕਸੀਡੈਂਟ ਹੁੰਦੇ ਨੇ, ਕਿੰਨੇ ਬੰਦੇ ਮਰ ਚੁੱਕੇ ਨੇ।
ਸਕੂਟਰੀ ਚਾਲਕ ਦਾ ਕੁਝ ਪਤਾ ਲੱਗਿਆ ਹੁਣ ਤੱਕ?
ਹਾਂਜੀ, ਨਾ ਹਾਲੇ ਨਹੀਂ ਪਤਾ ਲੱਗਿਆ, ਡੜਬੇੜ ਦੇ ਕਹਿੰਦੇ ਨੇ।
ਸਕੂਟਰੀ ਚਾਲਕ ਦਾ ਹੁਣ ਤੱਕ?
ਕਾਨ ਕਾਨਗੜ੍ਹ ਦੇ।
ਉਹ ਫੋਨ ਕਰਿਆ ਜੀ ਉਹਨਾਂ ਨੂੰ, ਫੋਨ ਕਰਿਆ ਉਹ।
ਅਸੀਂ ਚਾਹੁੰਦੇ ਹਾਂ ਵੀ ਇੱਥੇ ਇੱਕ ਤਾਂ ਸਕੂਲਾਂ ਬੱਚੇ ਟਿਊਸ਼ਨ ਪੜ੍ਹਨ ਆਉਂਦੇ ਨੇ, ਮੰਡੀ ਆ ਇਹ ਮੇਨ ਸਭ ਤੋਂ ਵੱਡੀ ਅਨਾਜ ਮੰਡੀ ਆ ਆਪਣੀ, ਹਨਾ। ਇੱਥੇ ਦਿਨ ਰਾਤ ਟ੍ਰੈਫਿਕ ਇੰਨੀ ਹੱਦ ਤੋਂ ਜ਼ਿਆਦਾ ਹੈ, ਮਤਲਬ ਇੱਥੇ ਚੌਂਕ ਬਣਨਾ ਚਾਹੀਦਾ। ਇੱਥੇ ਇਹ ਕਿੰਨੀਆਂ ਜਾਨਾਂ ਲੈ ਕੇ ਖਹਿੜਾ ਛੱਡਣਗੇ? ਸਰਕਾਰਾਂ ਨੂੰ ਚਾਹੀਦਾ, ਇੱਥੇ ਹਰ ਰੋਜ਼ ਬੰਦਾ ਮਰਦਾ ਹੈ। ਮਤਲਬ ਅੱਜ ਇਹ ਬੱਚਾ ਕੋਈ ਕੋਈ ਵੀ ਕਹਿ ਲਈਏ, ਕਿਸੇ ਦਾ ਇਨਸਾਨ ਮਰਿਆ, ਘਰ ਦਾ ਪਰ ਜੀ ਮਰਿਆ, ਹਨਾ। ਅੱਜ ਇਹਦਾ ਚੁੱਲ੍ਹਾ ਬੰਦ ਹੋ ਗਿਆ, ਅੱਜ ਇਹਦਾ ਘਰ ਠੱਪ ਹੋ ਗਿਆ, ਘਰ ਪੱਟਿਆ ਗਿਆ। ਸਰਕਾਰਾਂ ਇਹਦੇ ਬਾਰੇ ਕੀ ਕਰਨਾ ਚਾਹੁੰਦੀਆਂ ਨੇ, ਦੱਸੋ? ਹਜੇ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਕਿੰਨਾ ਟਾਈਮ ਹੋ ਗਿਆ? ਪੰਦਰਾਂ ਅੱਧਾ ਘੰਟੇ ਵਾਂਗੂ ਹੋ ਗਿਆ ਇਹ ਕੰਮ ਹੋਏ ਨੂੰ, ਪ੍ਰਸ਼ਾਸਨ ਅਜੇ ਤੱਕ ਨਹੀਂ ਕੋਈ ਪਹੁੰਚ ਰਿਹਾ।
ਪੁਲਿਸ ਨੂੰ ਇਸ ਬਾਰੇ ਇਤਲਾਹ ਕਰੇ?
ਤਲਾਹ ਜੀ ਹੁਣ ਇੱਥੋਂ ਖਬਰਾਂ ਜਾਂਦੀਆਂ ਨੇ, ਜੇ ਕੋਈ ਮੰਤਰੀ ਨੇ ਲੰਘਣਾ ਹੋਵੇ ਫਿਰ ਕਿਹੜੀਆਂ ਤਲਾਹਾਂ, ਫਿਰ ਸਭ ਸਿਰੇ ਤੋਂ ਸਿਰੇ ਤੱਕ ਖੜ ਜਾਂਦੇ ਨੇ। ਇੱਥੇ ਹਜੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ, ਦੱਸੋ ਇਹਨਾਂ ਦਾ।
ਮੇਰਾ ਨਾਮ ਭੁਪਿੰਦਰ ਸਿੰਘ ਕਾਕੜਾ ਜੀ। ਅਸੀਂ ਇੱਥੇ ਜਦੋਂ ਲੰਘ ਕੇ ਗਏ ਆ, ਉਦੋਂ ਦਸ ਮਿੰਟ ਪਹਿਲਾਂ ਕੁਛ ਨਹੀਂ, ਸਾਡੇ ਦਸ ਮਿੰਟਾਂ ਦੇ ਬਾਅਦ ਦੇਖਣ ਦੇ ਬਾਅਦ ਬਾਈ ਪਤਾ ਨਹੀਂ ਕਾਹਨਗੜ੍ਹ ਤੋਂ ਸੀਗਾ, ਇਹਨੇ ਆਪਦੀ ਐਕਟਿਵਾ ਸਕੂਟਰੀ ਇੱਧਰਲੇ ਪਾਸੇ ਖੜੀ ਹੈ, ਇੱਥੇ ਖੜਾਈ, ਇਹਦਾ ਕੋਈ ਸਮਾਨ ਡਿੱਗ ਗਿਆ ਸੀ, ਉਹ ਚੱਕਣ ਗਿਆ ਤਾਂ ਇੱਧਰੋਂ ਬਹੁਤ ਰਫ਼ਤਾਰ ਤੇ ਟਰੱਕ ਆ ਰਿਹਾ ਸੀ ਜੋ ਇਹਨੂੰ ਲਤਾੜ ਕੇ ਨਿਕਲ ਗਿਆ। ਤਾਂ ਇੱਥੇ ਇੱਕ ਦੇਖਣ ਵਾਲੇ ਸਾਰੇ ਦੇਖ ਰਹੇ ਸੀ, ਕਿਸੇ ਦੀ ਹਿੰਮਤ ਨਹੀਂ ਸੀ ਪੈ ਰਹੀ ਕਿਉਂਕਿ ਉਹਨੂੰ ਗਵਾਹ ਬਣਾਇਆ ਜਾਂਦਾ ਹੈ।
ਜੀ ਹਾਂ
ਗਵਾਹੀ ਤੋਂ ਅੱਜ ਕੱਲ੍ਹ ਲੋਕ ਇੰਨੇ ਪਰੇਸ਼ਾਨ ਨੇ ਕਿ ਉਹਨਾਂ ਨੂੰ ਬਾਅਦ ਚ ਹਰਾਸਮੈਂਟ ਇੰਨਾ ਕੀਤਾ ਜਾਂਦਾ ਵੀ ਤੁਸੀਂ ਉੱਥੇ ਕੀ ਕਰਨ ਗਏ, ਤੁਸੀਂ ਉੱਥੇ ਕੀ ਲੈਣ ਗਏ ਜੀ। ਉਸ ਕਰਕੇ ਇਸ ਦੇ ਲਾਸ਼ ਦੇ ਕੋਲੇ ਕੋਈ ਵੀ ਲੱਗਣ ਨੂੰ ਤਿਆਰ ਨਹੀਂ ਸੀ, ਤਾਂ ਦੋ ਬੰਦਿਆਂ ਨੇ ਆ ਕੇ ਇਹਦੇ ਉੱਤੇ ਲੋਈ ਦਿੱਤੀ। ਉਸ ਤੋਂ ਬਾਅਦ ਅਸੀਂ ਆਲਾ ਦੁਆਲਾ ਸਾਰਾ ਦੇਖਦੇ ਰਹੇ ਹਾਂ, ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਇੱਥੇ ਹੱਲ ਨਹੀਂ ਹੈਗਾ, ਜਦ ਕਿ ਇਹ ਮੰਡੀ ਵਾਲਾ ਮੋੜ ਹੈ, ਇੱਥੇ ਹਰ ਟਾਈਮ ਇੰਨੀ ਆਵਾਜਾਈ ਰਹਿੰਦੀ ਹੈ ਕਿ ਤੁਸੀਂ ਆ ਕੇ ਸਵੇਰ ਦੇ ਟਾਈਮ ਦੇਖ ਲਓ, ਕੋਈ ਸਬਜ਼ੀ ਲੈਣ ਜਾਂਦਾ, ਕੋਈ ਬੱਚੇ ਛੱਡਣ ਜਾਂਦਾ। ਇਹ ਇੱਥੇ ਕੋਈ ਨਾ ਕੋਈ ਲਾਈਟਾਂ ਦਾ ਪ੍ਰੋਗਰਾਮ ਪ੍ਰਬੰਧ ਹੋਣਾ ਚਾਹੀਦਾ ਜਾਂ ਕੋਈ ਪੁਲਿਸ ਮੁਲਾਜ਼ਮਾਂ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਸਵੇਰ ਦੇ ਟਾਈਮ ਹਰੇਕ ਬੰਦੇ ਨੂੰ ਅੱਜ ਕੱਲ੍ਹ ਟਾਈਮ ਇਹੋ ਜਿਹਾ ਵੀ ਹਰੇਕ ਬੰਦੇ ਨੂੰ।
ਇੱਥੇ ਵੀਰ ਜੀ
ਅਖਬਾਰਾਂ ਦੇ ਵਿੱਚ ਬਹੁਤ ਵਾਰੀ ਇਹ ਇਸ਼ਤਿਹਾਰ ਲਵਾਏ ਨੇ, ਇੱਥੇ ਦਾ ਬਹੁਤ ਵਾਰੀ ਸਾਰੇ ਪ੍ਰੈਸ ਰਿਪੋਰਟਰਾਂ ਨੇ, ਵੀਰਾਂ ਨੇ।
ਟਰੱਕ ਚਾਲਕ ਚਲਾ ਗਿਆ, ਕਿੱਥੇ ਆ ਜੀ?
ਟਰੱਕ ਤਾਂ ਚਲਾ ਗਿਆ ਜੀ।
ਹਜੇ ਤੱਕ ਕੋਈ ਪਤਾ ਲੱਗਿਆ ਕਿ ਨਹੀਂ?
ਨਾ ਹਜੇ ਤੱਕ ਉਰੇ ਪੁਲਿਸ ਪ੍ਰਸ਼ਾਸਨ ਹੀ ਨਹੀਂ ਪਹੁੰਚਿਆ ਜੀ, ਪਤਾ ਕਿਹਨੇ ਲਾਣਾ? ਆਪਾਂ ਆਮ ਲੋਕ ਤਾਂ ਪਤਾ ਲਾਣੋਂ ਰਹੇ। ਇੱਥੇ ਸੀਸੀ ਤੇ ਕੈਮਰੇ ਲੱਗੇ ਹੋਏ ਨੇ, ਟਰੱਕ ਦਾ ਤੁਹਾਨੂੰ ਪਤਾ ਨਹੀਂ ਕਿੱਥੇ ਚਲਾ ਗਿਆ। ਤੁਸੀਂ ਆਹ ਦੇਖ ਲਓ, ਹਜੇ ਤੱਕ ਲਾਸ਼ ਐਂ ਪਈ ਆ, ਕੋਈ ਪੁਲਿਸ ਮੁਲਾਜ਼ਮ ਇਹਦੇ ਕੋਲੇ ਨਹੀਂ, ਕੋਈ ਕੋਈ ਐਂਬੋ ਕੋਈ ਵੀ ਐਂਬੂਲੈਂਸ, ਡਾਕਟਰ ਕੋਈ ਇਹਦੇ ਕੋਲ ਨਹੀਂ ਆਇਆ।
ਚਾਲਕ ਦਾ ਬਾਈ ਜੀ ਤਾਂ ਫੜਿਆ ਜਾਊਗਾ ਜੇ ਕੋਈ ਕਾਰਵਾਈ ਕਰਨਗੇ, ਮੁਲਾਜ਼ਮ ਦਾ ਕੋਈ ਪਹੁੰਚ ਨਹੀਂ ਰਿਹਾ।
ਆਮ ਲੋਕ ਖੜੇ ਆ, ਅਸੀਂ ਇੱਕ ਦੂਜੇ ਦੇ ਮੂੰਹ ਨਹੀਂ ਦੇਖ ਰਹੇ ਆ ਵੀ ਕੀ ਕਰੀਏ। ਜੇ ਅਸੀਂ ਚੱਕਦੇ ਆ ਤਾਂ ਸਾਰਾ ਸਿਆਪਾ ਸਾਨੂੰ ਛਿੜਦਾ। ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹ ਲਾਸ਼ ਨੂੰ ਸੜਕ ਤੋਂ ਹਟਾਇਆ ਜਾਵੇ। ਆਵਾਜਾਈ ਬਹੁਤ ਤੁਹਾਡੇ ਸਾਹਮਣੇ ਚੱਲ ਰਹੀ ਆ, ਹੁਣ ਇਹਦੇ ਵਿੱਚ ਤੁਹਾਡੇ ਸਾਹਮਣੇ ਗੱਡੀ ਲੱਗ ਕੇ ਗਈ ਹੈ, ਇੰਨੀ ਤੇਜ਼ ਗੱਡੀਆਂ ਆ ਰਹੀਆਂ ਨੇ, ਹਜੇ ਵੀ ਇਹਨਾਂ ਨੂੰ ਪਿੱਛੋਂ ਹੱਲ ਨਹੀਂ ਕੀਤਾ ਜਾ ਰਿਹਾ ਵੀ ਪਿੱਛੇ ਪੁਲਿਸ ਪ੍ਰਸ਼ਾਸਨ ਖੜਾ ਪਰਲੇ ਬਲਿਆਰ ਰੋਡ ਮੋੜ ਤੇ।
ਜੀ ਜੀ ਅੱਛਾ ਵੀਰ ਜੀ, ਇਹ ਤਾਂ ਹੋ ਗਿਆ, ਹੁਣ ਅਗਲਾ ਜਿਹੜਾ ਅ, ਸ਼ਹਿਰ ਨਿਵਾਸੀ ਕੀ ਮੰਗ ਕਰਦੇ ਨੇ ਵੀ ਇੱਥੇ ਕੀ ਹੋਵੇ?
ਅਸੀਂ ਤਾਂ ਸ਼ਹਿਰ
ਲਾਲ ਬੱਤੀ ਚੌਕ,
ਕੋਈ ਰਾਏ ਦਿਓ।
ਸ਼ਹਿਰ ਵਾਸੀ ਸਾਰੇ ਇਹ ਮੰਗ ਕਰਦੇ ਆ ਜੀ, ਉਰੇ ਚਾਰ ਪੁਲਿਸ ਮੁਲਾਜ਼ਮ ਖੜਾਏ ਜਾਣ ਜੀ,
ਲਾਲ ਬੱਤੀ ਚੌਕ ਲੱਗਣਾ ਚਾਹੀਦਾ ਜੀ।
ਜੀ
ਨਹੀਂ ਤਾਂ ਇੱਥੇ ਬੱਤੀਆਂ ਲਾਈਆਂ ਜਾਣ ਜਾਂ ਇੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਜੰਪ ਬਣਾਇਆ ਜਾਵੇ ਤਾਂ ਕਿ ਇਹ ਮੋੜ ਤੋਂ ਗੱਡੀਆਂ ਹੌਲੀ ਆਉਣ, ਨਹੀਂ ਤਾਂ ਇਹ ਆਉਣ ਵਾਲੇ ਸਮੇਂ 'ਚ ਲਾਸ਼ਾਂ ਦਾ ਇੱਕ ਢੇਰ ਬਣ ਕੇ ਰਹਿ ਜਾਣਾ ਮੰਡੀ ਮੋੜ ਤੇ, ਹਰੇਕ ਬੰਦੇ ਨੇ ਡਰ ਲੱਗ ਜਾਣਾ, ਇਧਰੋਂ ਆਉਣੋਂ ਹਟ ਜਾਣਾ।
ਜੀ ਜੀ ਹੌਲੀ ਹੋਣ। ਜੀ ਜੀ ਹਾਂਜੀ, ਐਕਸੀਡੈਂਟ ਹੋਇਆ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਇਹਦਾ ਦੋ ਮਿੰਟ ਪਹਿਲਾਂ ਜੀ।
ਜੀ।
ਹਾਂਜੀ ਹਾਂਜੀ।
ਅੱਛਾ, ਐਂਬੂਲੈਂਸ ਵਗੈਰਾ ਨੂੰ ਅਹ, ਜਿਹੜਾ
ਇਨਫੋਰਮ ਕਰਤਾ ਜੀ, ਆ ਰਹੀ ਹੈ ਕਹਿੰਦੇ।
ਜੀ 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 ਜੀ।
ਹਾਂਜੀ, ਫੋਨ ਕਰਤਾ ਸੀ ਨੇ ਫੋਨ ਲੱਗੀ ਦੋ ਦੋ ਮਿੰਟ 'ਚ।
ਇੱਥੇ ਟ੍ਰੈਫਿਕ ਦਾ ਹੁਣ ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਪੂਰੇ ਅਹ, ਜਿਹੜਾ ਟ੍ਰੈਫਿਕ ਦਾ ਹੱਲ ਕੀਤਾ ਜਾ ਰਿਹਾ ਹੈ, ਅਹ, ਸ਼ਹਿਰ ਨਿਵਾਸੀ ਮੰਗ ਕਰ ਰਹੇ ਨੇ ਵੀ ਪੱਕੇ ਤੌਰ ਤੇ ਇੱਥੇ ਅਹ, ਜਿਹੜੇ ਮੁਲਾਜ਼ਮ ਲਾਏ ਜਾਣ, ਤੇ ਉਹਦੇ ਬਾਰੇ ਕਿਵੇਂ ਸਮਝਦੇ ਹੋ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਅਫਸਰਾਂ ਦਾ ਹੋਆ ਜੀ, ਇਹਦੇ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਜੀ ਜੀ
ਇਹ ਤਾਂ ਐਸ ਐਸ ਸਾਹਿਬ ਦੱਸ ਸਕਦੇ ਜੀ।
ਜੀ ਜੀ ਜੀ।
ਹਾਂਜੀ।